ਦਰਖਤ ਨਾਲ ਟਕਰਾਉਣ ਨਾਲ ਕਾਰ ਦੇ ਉੱਡੇ ਪਰਖੱਚੇ, ਏਅਰ ਬੈਗ ਖੁੱਲਣ ਕਾਰਨ ਬਾਲ-ਬਾਲ ਬਚਿਆ ਚਾਲਕ। ਜ਼ਿਲ੍ਹਾ ਗੁਰਦਾਸਪੁਰ ਦੇ ਪਿੰਡ ਨਿੱਕੀ ਨਿਕੋਸਰਾ ਦੇ ਨਜ਼ਦੀਕ ਤੇਜ਼ ਰਫ਼ਤਾਰ ਸਵਿਫਟ ਕਾਰ ਦਰਖਤ ਵਿੱਚ ਵੱਜਣ ਨਾਲ ਕਾਰ ਬੁਰੀ ਤਰ੍ਹਾਂ ਨੁਕਸਾਨੀ ਗਈ ਹੈ ਤੇ ਕਾਰ ਚਾਲਕ ਦੀ ਗੱਡੀ ਦੇ ਏਅਰ ਬੈਗ ਖੁੱਲਣ ਦੇ ਨਾਲ ਬਾਲ-ਬਾਲ ਜਾਨ ਬਚ ਗਈ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਹੋਏ ਕਾਰ ਚਾਲਕ ਦੀ ਪਤਨੀ ਅਤੇ ਉਸਦੇ ਰਿਸ਼ਤੇਦਾਰ ਨੇ ਦੱਸਿਆ ਕਿ ਮਨਦੀਪ ਸਿੰਘ ਪੁੱਤਰ ਮਨਜੀਤ ਸਿੰਘ, ਜੋ ਕਿ ਵਾਸੀ ਪਿੰਡ ਚਮਿਆਰੀ, ਜ਼ਿਲ੍ਹਾ ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਤੇ ਉਹ ਆਪਣੀ ਸਵਿਫਟ ਗੱਡੀ ਤੇ ਸਵਾਰ ਹੋ ਕੇ ਆਪਣੀ ਪਤਨੀ ਅਤੇ ਬੱਚਿਆਂ ਨੂੰ ਆਪਣੇ ਸਹੁਰੇ ਦੀਨਾਨਗਰ ਲੈਣ ਜਾ ਰਿਹਾ ਸੀ ਤੇ ਜਦ ਗੱਡੀ ਪਿੰਡ ਨਿੱਕੀ ਨਕੋਸਰਾ ਨੇੜੇ ਪਹੁੰਚੀ ਤਾਂ ਇੱਕਦਮ ਗੱਡੀ ਦਾ ਅਗਲਾ ਟਾਇਰ ਫਟ ਗਿਆ ਤੇ ਗੱਡੀ ਦਾ ਸੰਤੁਲਨ ਵਿਗੜਨ ਕਾਰਨ ਗੱਡੀ ਸੜਕ ਕਿਨਾਰੇ ਦਰਖਤ ਵਿੱਚ ਜਾ ਵੱਜੀ। ਉਨ੍ਹਾਂ ਦੱਸਿਆ ਕਿ ਟੱਕਰ ਇੰਨੀ ਭਿਆਨਕ ਸੀ ਕਿ ਗੱਡੀ ਦੇ ਏਅਰ ਬੈਗ ਖੁੱਲ੍ਹ ਗਏ, ਜਿਸ ਨਾਲ ਕਾਰ ਚਾਲਕ ਦੀ ਜਾਨ ਬਚ ਗਈ, ਪਰ ਉਸ ਨੂੰ ਮਾਮੂਲੀ ਸੱਟਾਂ ਲੱਗੀਆਂ ਹਨ, ਜਿਸ ਨੂੰ ਇਲਾਜ ਲਈ ਮਜੀਠੇ ਹਸਪਤਾਲ ਵਿੱਚ ਦਾਖਲ ਕਰਵਾਇਆ ਗਿਆ ਹੈ, ਜਿੱਥੇ ਕਿ ਉਸ ਦੀ ਹਾਲਤ ਸਥਿਰ ਦੱਸੀ ਜਾ ਰਹੀ ਹੈ। ਤੁਸੀਂ ਦੇਖ ਰਹੇ ਹੋ News Reader Punjab ਤੇ ਲਵਪ੍ਰੀਤ ਸਿੰਘ ਖੁਸ਼ੀਪੁਰ ਦੀ ਰਿਪੋਰਟ।
ਇਹ ਵੀਰ ਜੀ ਆਪਣਾ ਭਰਾ ਜੇ ਜਿਵੇਂ ਆ ਰਿਹਾ ਸੀ ਚਮਿਆਰੀ ਤੋਂ, ਇਹ ਜਾ ਰਿਹਾ ਸੀ ਆਪਣੇ ਬੱਚੇ ਰਹਿਣ ਦੀਨਾ ਨਗਰ ਤੇ ਰਾਸਤੇ ਜਿਵੇਂ ਇੱਥੇ ਪਹੁੰਚਿਆ ਤੇ ਗੱਡੀ ਦਾ ਟਾਇਰ ਫਟ ਗਿਆ ਜੀ। ਟਾਇਰ ਫਟਣ ਦਾ ਕਰਕੇ ਗੱਡੀ ਘੁੰਮ ਗਈ ਯਕਦਮ। ਨੁਕਸਾਨ ਚਲੋ ਗੱਡੀ ਦਾ ਤੇ ਬਹੁਤ ਜ਼ਿਆਦਾ ਹੈ, ਬਾਕੀ ਇਹਨਾਂ ਵੀ ਚਲੋ ਪਰਮਾਤਮਾ ਨੇ ਬੜੀ ਮਿਹਰ ਕੀਤੀ, ਆਪਣਾ ਬਚਾਅ ਹੋਈ ਦਾ। ਥੋੜੀ ਸੱਟ ਲੱਗੀ ਆ, ਪਰ ਫਿਰ ਵੀ ਬੜੇ ਰੱਖ ਲਈ ਮਾਲਕ ਨੇ, ਬਹੁਤ ਕਿਰਪਾ ਕੀਤੀ ਜੀ।
ਇਸ ਜਿਹੜਾ ਕਾਰ ਚਾਲਕ ਉਹ ਕਿੱਥੇ ਹੈ?
ਉਹ ਮੈਂ ਹਸਪਤਾਲ ਲੈ ਕੇ ਗਿਆ ਇਹਨੂੰ, ਇਹ ਫਤਿਹਗੜ੍ਹ ਸ਼ਾਇਦ।
ਉਹਦਾ ਵੈਸੇ ਬਚਾਅ ਹੈ?
ਹਾਂਜੀ, ਵੈਸੇ ਬਚਾ ਉਹਦਾ, ਮਾਮੂਲੀ ਸੱਟ, ਜ਼ਿਆਦਾ ਨਹੀਂ, ਪਰ ਫਿਰ ਵੀ ਬਹੁਤ ਜ਼ਿਆਦਾ ਬਚਾ ਦੇ।
ਕੀ ਨਾਂ ਕੀ ਸੀ ਉਹਦਾ?
ਮਨਦੀਪ ਸਿੰਘ ਦੇ ਨਾਲ।
ਹਾਂਜੀ, ਜਿਹੜੀ ਇਹ ਪਿੰਡ ਨਿੱਕੋਸਰਾ ਦੇ ਲਾਗੇ ਇੱਕ ਗੱਡੀ ਹਾਦਸਾਗ੍ਰਸਤ ਹੋਈ ਹੈ, ਕੀ ਮਾਮਲਾ ਕੀ ਹੋਇਆ ਜੀ?
ਹਾਂਜੀ, ਉਹ ਆਪਣੇ ਸਹੁਰੇ ਪਿੰਡ ਜਾਣ ਸੀ, ਮੈਨੂੰ ਲੈਣ ਲਈ ਪੇਕਿਆਂ ਤੋਂ ਲੈਣ ਲਈ ਜਾਣ ਦੇ ਸੀ, ਅਚਾਨਕ ਹੀ ਟਾਇਰ ਫਟਣ ਕਾਰਨ ਐਕਸੀਡੈਂਟ ਹੋ ਗਿਆ।
ਤੇ ਕਿਹੜਾ ਪਿੰਡ ਭਾਜੀ ਦਾ ਜਿਹੜੇ?
ਹਾਂਜੀ, ਚਮਿਆਰੀ ਪੱਕਾ ਸ਼ਹਿਰ ਅਜਨਾਲੇ ਲਾਗੇ।
ਅੱਛਾ, ਕੀ ਨਾਮ ਸੀ ਉਹਨਾਂ ਦਾ?
ਮਨਦੀਪ ਸਿੰਘ, ਸਨ of Manjeet Singh, Nagar Gurdaspur ਲਾਗੇ।
ਕਹਿਣ ਦਾ ਭਾਵ ਕਿ ਪੱਕੇ ਸ਼ਹਿਰ ਤੋਂ ਤੁਹਾਨੂੰ ਲੈ ਕੇ ਆ ਰਹੇ ਸੀ।
ਹਾਂਜੀ ਹਾਂਜੀ, ਦੀਨਾਨਗਰ ਲੈਣ ਜਾ ਰਹੇ ਸੀ।
ਕੀ ਇਹ ਹਾਦਸੇ ਦਾ ਕਾਰਨ ਕੀ ਲੱਗਦਾ ਤੁਹਾਨੂੰ?
ਅਚਾਨਕ ਟਾਇਰ ਫਟਣ ਦੇ ਕਾਰਨ ਹੀ ਹੋਈ ਹੈ।
ਅੱਛਾ, ਮਤਲਬ ਅੱਗੇ ਇਕੱਲੇ ਸੀ?
ਹਾਂਜੀ।
ਇਕੱਲੇ ਸੀ?
ਹਾਂਜੀ, ਇਕੱਲੇ ਸੀ, ਇਕੱਲੇ ਸੀ।
ਤੇ
ਉਹਨਾਂ ਦੇ ਸ਼ਾਇਦ ਹੁਣ ਦੇਖ ਕੇ ਪਤਾ ਲੱਗੇਗਾ ਕੀ ਮਾਹੌਲ ਹੈ। ਚੂਲੇ ਤੇ ਮਾੜੀ ਜਿਹੀ ਸੱਟ ਲੱਗੀ ਹੈ, ਚੁਕਲਾ ਜਿਹਾ ਉਤਰ ਗਿਆ ਹੈ।